ਆਖਰੀ 15 ਦਿਨ ਰਹਿ ਗਏ ਧਮਾਕੇਦਾਰ ਆਫਰ ਦੇ, ਲੱਖ ਰੁਪਏ ਦਾ ਕੱਪੜਾ ਦੇਵਾਂਗੇ 25 ਤੋਂ 30 ਹਜ਼ਾਰ ਚ।
ਨਾਲ ਦਵਾਂਗੇ 2500 ਦਾ ਟੈਚੀ ਬਿਲਕੁਲ ਫ੍ਰੀ ਜੀ। ਜਾਮ ਕੋਟ ਦਾ ਸੂਟ ਦਵਾਂਗੇ, ਪੂਰਾ ਹੈਵੀ ਵਰਕ ਕੀਤਾ, ਨਾਲ ਦਵਾਂਗੇ ਚੁੰਨੀ 2.5 ਮੀਟਰ ਦੀ। ਬਾਜ਼ਾਰ 700 ਵਾਲਾ ਸੂਟ ਤੁਹਾਨੂੰ ਦਵਾਂਗੇ ਸਰ 300 ਰੁਪਏ ਦਾ ਜੀ। ਅਗਲਾ ਆਰਟੀਕਲ ਮਸਲੀਨ ਦਾ ਸੂਟ, ਨਾਲ ਬਨਾਰਸੀ ਪੈਚ ਵਰਕ ਦੇ ਨਾਲ, ਰੰਗ ਦਵਾਂਗੇ 5 ਤੋਂ 6। ਬਾਜ਼ਾਰ ਤੋਂ 1000 ਰੁਪਏ ਸੂਟ ਵਿਕਣਾ, ਤੁਹਾਨੂੰ ਦਵਾਂਗੇ ਸਰ 400 ਰੁਪਏ ਦਾ ਜੀ। 5 ਮੀਟਰ ਆਲ ਓਵਰ ਰਾਮਟੇ ਸੂਟ, ਨਾਲ ਕਢਾਈ ਆਊ ਧਾਗੇ ਦੀ ਜੀ। ਸੂਟ ਬਿਲਕੁਲ ਬਿਲਕੁਲ, ਨਾਲ ਚੁੰਨੀ ਆਊ 2.5 ਮੀਟਰ ਦੀ, ਰੰਗ ਆਣਗੇ 5 ਤੋਂ 7।
ਅੱਛਾ, ਇਹ ਸਾਰਾ ਫਲਾਵਰ ਵਰਕ ਡਾਇਰੈਕਟ ਦਾ ਆ ਗਿਆ ਨਾ ਜੀ? ਹਾਂ
ਸੂਟ ਬਾਜ਼ਾਰ 'ਚ ਤਾਂ 1200, ਅਸੀਂ ਦਵਾਂਗੇ 495 ਰੁਪਏ ਦਾ ਜੀ। ਕਰੇਪ ਦਾ ਸੂਟ ਜੀ, ਉੱਤੇ ਕੀਤਾ ਹੈਵੀ ਡਿਜ਼ਾਈਨਿੰਗ ਡਿਜ਼ਾਈਨਰ ਵਰਕ ਜੀ, ਨਾਲ ਹੋਊਗੀ ਚੁੰਨੀ ਭਾਰੀ ਜੀ।
ਜੀ ਜੀ।
ਸੂਟ ਬਾਜ਼ਾਰ 'ਚ ਵਿਕਦਾ 1400 1500, ਅਸੀਂ ਦਵਾਂਗੇ ਰੰਗ 4-5 ਰੰਗ ਦਵਾਂਗੇ ਤੇ ਰੇਟ ਦੇਵਾਂਗੇ ਸਿਰਫ ਸਿਰਫ 595 ਜੀ। ਡਿਜ਼ਾਈਨ ਇਹੀ ਨਹੀਂ, ਡਿਜ਼ਾਈਨ ਹੋਰ ਵੀ ਦਵਾਂਗੇ, ਚਾਹੇ ਲੈ ਲਓ ਕਰੇਪ, ਚਾਹੇ ਲੈ ਲਓ ਪਿਓਰ ਮਸਲੀਨ ਜੀ। ਇਹ ਵੀ ਸੂਟ ਬਾਜ਼ਾਰ 'ਚ ਵਿਕਦਾ 1495, ਅਸੀਂ ਤੁਹਾਨੂੰ ਦਵਾਂਗੇ 595 ਜੀ।
ਹਾਂ।
ਅਗਲਾ ਸੂਟ ਆ ਗਿਆ ਜੀ ਹੈਵੀ ਸ਼ਿਮਰ ਦੇ ਵਿੱਚ, ਬਹੁਤ ਸੋਹਣਾ ਕੀਤਾ ਹੈਵੀ ਜਾਲ ਵਰਕ ਜੀ, ਤੇ ਨਾਲ ਹੋਊਗੀ ਚੁੰਨੀ 2.5 ਮੀਟਰ ਦੀ ਜੀ।
ਅੱਛਾ, ਪਹਿਲਾਂ ਦੁਪੱਟਿਆਂ ਤੇ ਜਾਲ ਵਰਕ ਆਂਦਾ ਸੀ, ਸੂਟਾਂ ਤੇ ਵੀ ਆ ਗਿਆ।
ਸੂਟਾਂ ਤੇ ਵੀ ਆ ਗਿਆ। ਸੂਟ ਬਾਜ਼ਾਰ 'ਚ ਵਿਕਦਾ 1995, ਅਸੀਂ ਤੁਹਾਨੂੰ ਦਵਾਂਗੇ ਸੇਲ ਮੇਲੇ ਸਿਰਫ ਸਿਰਫ 695 ਜੀ।
ਹਾਂ। ਅੱਛਾ, ਇਹ 'ਚ ਰੰਗ ਵੀ ਭਾਈ ਚਾਰ ਆਣਗੇ?
ਭਾਜੀ ਰੰਗ ਚਾਰ ਆਣਗੇ, ਡਿਜ਼ਾਈਨ ਆਣਗੇ 10। ਇਹਦੇ ਨਾਲ ਜਿਹੜਾ ਬੰਦਾ ਵੀਡੀਓ ਨੂੰ ਕਰੂ ਵੱਧ ਤੋਂ ਸ਼ੇਅਰ ਜੀ, ਤੇ ਕਰੂ ਸ਼ੇਅਰ ਟੂ ਗਰੁੱਪ, ਨਾਲ ਆਪਣੇ ਦੋਸਤਾਂ ਨੂੰ ਸ਼ੇਅਰ ਕਰੂਗਾ, ਦਵਾਂ ਚਾਰ ਬੰਦੇ ਨੂੰ ਬਿਲਕੁਲ ਸੂਟ ਬਿਲਕੁਲ ਫ੍ਰੀ ਜੀ।
ਤੇ ਇਹਦੇ ਵਾਸਤੇ ਕੋਈ ਪਰਚੇਜ਼ਿੰਗ ਵੀ ਨਹੀਂ ਕਰਨੀ, ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਤੇ ਸ਼ੇਅਰ ਟੂ ਗਰੁੱਪ ਕਰਨਾ ਹੈ।
ਅਗਲਾ ਆਰਟੀਕਲ ਹੈਵੀ ਮਸਲੀਨ ਦਾ ਸੂਟ ਜੀ, ਨਾਲ ਕਿਤੇ ਮੋਰਨੀ ਵਾਲੀ ਕਢਾਈ ਜੀ।
ਅੱਛਾ, ਇਹ ਸਾਰਾ ਭਰਵਾਂ ਵਰਕ ਆ ਗਿਆ ਨਾ ਭਾਜੀ ਇਹਦਾ?
ਹਾਂਜੀ ਭਾਜੀ, ਮੋਰਨੀ ਵਾਲੇ 22 2200 ਸੂਟ ਤੁਹਾਨੂੰ ਦਵਾਂਗੇ ਸਿਰਫ 795 ਜੀ।
795। ਤੇ ਰੰਗ ਕਿੰਨੇ ਆਣੇ ਇਹ 'ਚ ਭਾਜੀ?
ਭਾਜੀ ਰੰਗ ਭਾਜੀ ਆਣਗੇ 4 ਤੇ 5, ਡਿਜ਼ਾਈਨ ਆਣਗੇ 6 ਤੋਂ 7, ਤੇ ਸੂਟ ਦਾ ਰੇਟ ਮਿਲਣਾ 795।
ਹਾਂ
ਆਲੂ ਚਾਕਲੇਟ ਸੂਟ ਜੀ, ਬਹੁਤ ਸੋਹਣਾ ਕੀਤਾ ਗਲੇ ਤੇ ਹੈਂਡਵਰਕ ਜੀ, ਨਾਲ ਕੀਤਾ ਘੇਰੇ ਤੇ ਹੈਂਡਵਰਕ ਜੀ, ਨਾਲ ਕੀਤਾ ਸਲਵਾਰ ਤੇ ਕਢਾਈ ਜੀ।
ਜੀ ਜੀ। ਅੱਛਾ, ਇਹ ਤਾਂ ਹੀ ਜਗਮਗ ਕਰਦਾ, ਹੈਂਡ ਵਰਕ ਕੀਤੇ ਨਾ। ਜੀ ਜੀ।
ਪੀਸ ਆਣਗੇ ਬੁਟੀਕ ਵਾਲੇ ਸਾਰੇ, ਚੁੰਨੀਆਂ ਕੋਈ 2.5 ਮੀਟਰ ਦੀਆਂ। ਸੂਟ ਬਾਜ਼ਾਰ 'ਚ ਵੇਚਦੇ ਨੇ 2295, ਅਸੀਂ ਤੁਹਾਨੂੰ ਦੇਣਾ 995 ਭਾਜੀ, 995 ਜੀ।
ਵਾਹ ਜੀ ਵਾਹ। ਹਾਂ। ਅੱਛਾ ਭਾਈ, ਮੈਂ ਦੇਖਣ ਡਿਆ ਰੰਗ ਵੀ ਸਾਰੇ ਆ, ਕੰਟਰਾਸਟ ਵਧੀਆ ਵਧੀਆ ਆ ਗਏ ਨਾ ਜੀ।
ਭਾਜੀ ਰੰਗ ਵੀ ਸਾਰੇ, ਡਿਜ਼ਾਈਨ ਵੀ ਸਾਰੇ। ਆਹ ਦੇਖੋ ਬਾਜੂ ਪਹੁੰਚਿਆ ਡਿਜ਼ਾਈਨ ਵੀ ਹੈਗਾ ਜੀ ਆਪਣੇ ਕੋਲ।
ਹਾਂ।
ਆਹ ਦੇਖੋ, ਇਹ ਆ ਗਈ ਚਾਕਲੇਟ ਸ਼ਿਮਰ ਜੀ। ਇਹ ਹੋਲਸੇਲ ਖਰੀਦ ਹੈਗੀ 1295 ਦੁਕਾਨਦਾਰਾਂ ਦੀ, ਲੋਕੀ ਵੇਚਦੇ ਨੇ 2295 2395।
ਵਾਹ ਜੀ ਵਾਹ। ਹਾਂ। ਅੱਛਾ, ਇਹ ਹੈਵੀ ਬਾਜੂ ਵਰਕ ਵੀ ਆ ਗਏ ਤੇ ਸਲਵਾਰ ਵਰਕ ਵੀ।
ਬਾਜੂ ਵੀ ਕੱਢੀ ਆ, ਪਹੁੰਚਾ ਵੀ ਕੱਢਿਆ ਤੇ ਨਾਲ ਬਹੁਤ ਸੋਹਣਾ ਹੈਂਡ ਦਾ ਕੰਮ ਕੀਤਾ ਹੈ।
ਹਾਂ ਹਾਂ।
ਛੜੀ ਵਾਲਾ ਡਿਜ਼ਾਈਨ ਆਊਗਾ ਜੀ, ਆਊਗਾ ਔਰਗੈਂਜਾ ਚੁੰਨੀ ਨਾਲ ਬੁਟੀਕ ਦਾ ਡਿਜ਼ਾਈਨ ਜੀ।
ਜੀ ਜੀ। ਅੱਛਾ, ਫੋਟੋ ਵਾਲੇ ਪੀਸ ਆ ਗਏ।
ਰੰਗ ਵਾਲੇ 5 ਤੋਂ 6, ਇਹ 2295 2795 ਤੁਹਾਨੂੰ ਦੇਣਾ ਆਪਾਂ ਸਿਰਫ 995 ਜੀ। ਆਹ ਲਓ ਡਿਜ਼ਾਈਨਰ ਵੀ ਨੈਕ ਜੀ, ਵੀ ਨੈਕ ਦਾ ਸੂਟ ਹੈ, ਨਾਲ ਚਾਹੇ ਰੱਖੋ ਸਲਵਾਰ ਕਢਾਈ, ਚਾਹੇ ਰੱਖੋ ਬਾਜੂ ਕਢਾਈ ਜੀ, ਨਾਲ ਚੁੰਨੀ ਫੈਂਸੀ ਆਊਗੀ, ਬੁਟੀਕ ਦਾ ਕੋਈ ਡਿਜ਼ਾਈਨ ਭਾਜੀ ਉਹੀ ਉਹੀ 2395 ਵਾਲਾ ਉਹੀ, ਪਰ ਦੇਣਾ ਕਿੰਨੇ ਦਾ?
ਹਾਂ। ਓਹੋ। ਜੀ ਜੀ। ਬਿਲਕੁਲ ਜੀ। ਅੱਛਾ, ਇਹ ਕੱਪੜਾ ਉਹੀ ਆ ਗਿਆ ਨਾ ਭਾਜੀ, ਚਾਕਲੇਟ ਸ਼ਿਮਰ? ਹਾਂ।
995 ਦਾ ਜੀ। ਆ ਪਿਓਰ ਕਾਟਨ ਦੇ ਸੂਟ, ਕੈਮਰਿਕ ਕਾਟਨ ਦੇ ਨਾਲ ਵਾਈਟ ਕਢਾਈਆਂ ਵਾਲੀਆਂ ਸਲਵਾਰਾਂ।
ਅੱਛਾ, ਇਹ ਗਰਮੀਆਂ ਦਾ ਤੋਹਫਾ ਜਿਹਨੂੰ ਕਹਿੰਦੇ ਨਾ, ਕਾਟਨ ਦਾ ਸੂਟ।
ਬਿਲਕੁਲ ਬਿਲਕੁਲ ਭਾਜੀ, ਬਾਜ਼ਾਰ 'ਚ ਵੇਚਦੇ ਨੇ 12 1200 13 1300, ਦਵਾ 5-500 ਨੂੰ ਹੀ, 5-500 ਨੂੰ ਜੀ।
ਅੱਛਾ, ਇਹ ਭਾਜੀ ਯਾਰ ਕਾਟਨ ਦੇ ਤਾਂ ਲੋਕੀ ਕਹਿੰਦੇ 1000 ਤੋਂ ਥੱਲੇ ਕੋਈ ਦਿੰਦਾ ਨਹੀਂਗਾ।
ਯਾਰ ਭਾਜੀ ਆਪਾਂ ਸੇਲ ਮੇਲੇ 'ਚ ਸਾਰਾ ਮਾਲ ਹੀ ਕਲੀਅਰ ਕਰ ਰਹੇ ਆ, ਬਸ ਇੱਕ ਜਗ੍ਹਾ ਚੱਕ ਲਓ ਡਿਜ਼ਾਈਨ, ਇੱਕ ਨਹੀਂ ਡਿਜ਼ਾਈਨ ਮਿਲਣਗੇ 10 ਤੋਂ 15, ਰੇਟ ਸਾਰਿਆਂ ਦਾ ਉਹੀ 500 500 ਜੀ।
ਕੀ ਬਾਤ ਹੈ। ਹਾਂ ਬਿਲਕੁਲ
ਸਲਵਾਰਾਂ ਕਢਾਈ ਵਾਲੀਆਂ, ਡਿਜ਼ਾਈਨ ਨੈਕ ਦੇ ਕਢਾਈਆਂ, ਸਲਵਾਰਾਂ ਪ੍ਰਿੰਟ ਲਓ ਤੇ ਮਰਜ਼ੀ ਲਓ, ਰੇਟ ਸਿਰਫ 500 ਜੀ, 500। ਆ ਦੇਖੋ ਜੀ ਡਿਜੀਟਲ ਪ੍ਰਿੰਟ ਸੂਟ ਜੀ, ਪਿਓਰ ਕਾਟਨ ਜੀ, 101% ਕਾਟਨ ਦੇ ਆਪਾਂ ਕਹਾਂਗੇ ਤਾਂ ਹੋਊਗੀ ਵੀ, ਕੋਈ ਸਾਬਤ ਕਰਦੇ ਨਹੀਂ ਕਾਟਨ ਜੋ ਕੋ ਦੇਣਾ ਜੀ।
ਬਿਲਕੁਲ। ਹਾਂ ਬਿਲਕੁਲ। ਜੀ ਜੀ।
ਬਾਜੂ ਡਿਜ਼ਾਈਨਿੰਗ ਨਾਲ ਆਊਗੀ ਜੀ, ਫਰੰਟ ਵਰਕ ਆਊਗਾ, ਬਹੁਤ ਸੋਹਣਾ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ।
ਹਾਂ।
ਸੂਟ ਬਾਜ਼ਾਰ ਤੇ ਵਿਕਦਾ 1195, 1095 ਦੀ।
ਜੀ ਜੀ
ਡਿਜ਼ਾਈਨ ਚਾਣਗੇ 5 ਤੋਂ 6 ਤੇ ਰੰਗ ਦਾ ਹਰ ਚ ਸਾਰੇ ਹੋਣੇ ਹੀ ਹੋਣੇ ਆ, ਡਿਜ਼ਾਈਨ 5 ਤੋਂ 6 ਨੇ।
ਮਤਲਬ 5 ਤੋਂ 6 ਡਿਜ਼ਾਈਨ ਆਣਗੇ ਇਸ ਨਾ ਜੀ। ਜੀ ਜੀ
ਰੇਟ ਸਿਰਫ ਸਿਰਫ 550 ਸੂਟ ਜੀ। ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, ਪਿਓਰ ਮਸਲੀਨ ਦਾ ਸੂਟ, ਨਾਲ ਹੋਊਗਾ ਸਲਵਾਰ ਵਰਕ ਜੀ,
ਅੱਛਾ, ਇਹ ਭਾਜੀ ਸਾਰਾ ਗਲਾ ਵਰਕ ਵੀ ਆ ਗਿਆ ਹੈਵੀ ਤੇ ਘੇਰੇ ਤੇ ਵੀ ਵਰਕ ਹੈਵੀ ਆ ਗਿਆ ਨਾ ਜੀ।
ਗਲਾ ਵਰਕ ਵਿਦ ਹੈਂਡ ਵਰਕ ਜੀ, ਉੱਤੇ ਘੇਰੇ ਦੇ ਵਰਕ ਵਿਦ ਸਲਵਾਰ ਵਰਕ ਜੀ।
ਹਾਂ ਹਾਂ ਬਿਲਕੁਲ ਜੀ।
ਆਹ ਵਾਲਾ ਬੁਟੀਕ ਦਾ ਡਿਜ਼ਾਈਨ ਜੀ।
ਅੱਛਾ, ਇਹ ਬੁਟੀਕਾਂ ਜਿਹੜਾ 2500 3000 ਦਾ ਸੂਟ ਵਿਕਦਾ ਉਹੀ ਹੈ ਨਾ ਜੀ ਇਹ
ਭਾਜੀ ਇਹ 3000 ਦਾ ਸੂਟ ਆਪਾਂ ਦੇਣ ਜਾ ਰਹੇ ਹਾਂ 695 ਰੁਪਏ ਦਾ ਜੀ।
695 ਰੁਪਏ ਦੇ?
ਬਸ ਵੀਰ ਜੀ ਇੱਕੋ ਬੇਨਤੀ ਕਰਦੇ ਹਾਂ ਵੀ ਥੋੜੇ ਦਿਨ ਰਹਿ ਗਏ ਨੇ, ਆਹ 31 ਤਰੀਕ ਦਾ ਸੇਲ ਮੇਲਾ ਬਸ ਜੀ, ਜਿਹੜਾ ਆ ਗਿਆ ਤੇ ਲੈ ਗਿਆ, ਰਹਿ ਗਿਆ ਪਛਤਾ ਗਿਆ।
ਹਾਂ ਹਾਂ ਜੀ ਜੀ
ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, ਇਹ ਰਾਮ ਟੈਕਸ ਦੀ ਚਾਕਲੇਟ ਕੱਪੜਾ ਜੀ ਇਹ।
ਬਿਲਕੁਲ। ਅੱਛਾ, ਇਹ ਭਾਜੀ ਇਹ ਵਰਕ ਵੀ ਆ ਗਿਆ, ਥ੍ਰੈਡ ਵਰਕ ਵੀ ਆ ਗਿਆ ਨਾ ਸਾਰਾ ਜੀ।
ਭਾਜੀ ਥ੍ਰੈਡ ਵਰਕ ਵੀ ਆ ਗਿਆ, ਵਿਦ ਪੈਚ ਵਰਕ ਆ ਗਿਆ ਡਿਜ਼ਾਈਨਿੰਗ ਵਾਲਾ ਪੀਸ ਜੀ।
ਹਾਂ ਹਾਂ
ਤੇ ਸੂਟ ਆਊਗਾ ਪੂਰਾ 5 ਮੀਟਰ ਆਲ ਓਵਰ ਜੀ, ਨਾਲ ਚੁੰਨੀ ਆਊਗੀ ਬਹੁਤ ਸੋਹਣੀ ਮਸਲੀਨ ਦੀ ਜੀ ਕਢਾਈ ਵਾਲੀ।
ਜੀ ਜੀ। ਅੱਛਾ, ਚੁੰਨੀਆਂ ਵੀ ਮੈਂ ਦੇਖਿਆ ਖੁੱਲੀਆਂ ਡੁੱਲੀਆਂ ਕੱਟ ਵਰਕ ਵਾਲੀਆਂ ਆ ਗਈਆਂ ਨਾ ਜੀ।
ਵੀਰਾ ਜੀ ਇਹ ਸੂਟ ਬਾਜ਼ਾਰ ਤੇ ਵਿਕਦਾ ਸੀ 1695, 1795।
ਬਿਲਕੁਲ।
ਇਹ ਅਸੀਂ ਸੇਲ ਮੇਲੇ ਲਈ ਤੁਹਾਨੂੰ ਸਿਰਫ 15 ਦਿਨ ਲਈ ਤੁਹਾਡੀ ਆਪਾਂ ਲੈ ਕੇ ਆਏ ਆ, ਸਿਰਫ ਔਰ ਸਿਰਫ ਭਾਜੀ 795 ਜੀ।
ਹਾਂ
ਆਹ ਦੇਖੋ ਜੀ ਅਗਲਾ ਡਿਜ਼ਾਈਨ, ਚੁੰਨੀ ਪਿਓਰ ਦੀ ਨਾਲ ਜੀ, ਬਹੁਤ ਸੋਹਣਾ 5 metre all over cotton suit, ਬਿਨਾਂ ਲਾਈਨਿੰਗ ਸੂਟ ਬਣੂਗਾ ਆਪਣਾ ਜੀ ਇਹ।
ਹਾਂ। ਅੱਛਾ, ਇਹ ਸੋਫਿਸਟੀਕੇਟਡ ਪੀਸ ਆ ਗਿਆ ਥ੍ਰੈਡ ਵਰਕ ਵਾਲਾ ਨਾ ਜੀ।
ਬਿਲਕੁਲ ਭਾਜੀ ਸਾਰਾ ਕੰਮ ਧਾਗੇ ਦਾ ਕੀਤਾ ਹੋਇਆ, ਸਾਰਾ ਬਹੁਤ ਸੋਹਣਾ ਬੁਟੀਕ ਦਾ ਕੰਮ ਕੀਤਾ ਹੋਇਆ ਜੀ, ਨਾਲ ਚੁੰਨੀ ਹੋਊਗੀ ਪਿਓਰ ਦੀ ਕਢਾਈ ਵਾਲੀ ਜੀ।
ਬਿਲਕੁਲ।
ਇਹ ਭਾਜੀ ਸੂਟ ਬਾਜ਼ਾਰ 'ਚ ਕੋਈ ਦੁਕਾਨਦਾਰ ਵੀ ਵੱਡੇ ਤੋਂ ਵੱਡੇ ਹੋਲਸੇਲਰ ਵੀ 1295, 1395 ਕੱਢ ਦਿੰਦੇ, ਰਿਟੇਲ ਸੂਟ ਵਿਕਦਾ 1800 1900 ਰੁਪਏ ਦਾ।
ਹਾਂ ਜੀ ਜੀ। ਓਕੇ। ਅੱਛਾ, ਰਿਟੇਲ 'ਚ ਜਾ ਕੇ 1800 1900 ਰੁਪਏ ਵਿਕ ਜਾਂਦਾ।
ਪਰ ਆਪਾਂ ਤੁਹਾਨੂੰ ਬਿਲਕੁਲ ਬਿਲਕੁਲ, ਤੇ ਅਸੀਂ ਤੁਹਾਨੂੰ ਸੂਟ ਭਾਈ ਦੇਣਾ ਸਿਰਫ ਸਿਰਫ ਜੀ ਇਹ ਤੁਸੀਂ ਸੋਚ ਵੀ ਨਹੀਂ ਸਕਦੇ, ਸਿਰਫ ਸਿਰਫ 750 ਦਾ ਸੂਟ ਜੀ ਇਹ।
ਜੀ ਜੀ
ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, ਇਹ ਆਲ ਓਵਰ 5 ਮੀਟਰ ਕੱਪੜਾ ਜੀ, ਪਿਓਰ ਦਾ ਕੱਪੜਾ ਆਊਗਾ ਆਪਣੇ ਕੋਲ ਜੀ ਇਹ।
ਬਿਲਕੁਲ। ਹਾਂ
ਤੇ ਦਿਖਾਇਓ ਬਰੀਕੀ ਦਾ ਕੰਮ, ਸਾਰਾ ਹੈਂਡ ਵਰਕ ਭਾਜੀ ਕੀਤਾ ਹੋਇਆ, ਬਹੁਤ ਸੋਹਣਾ ਪੂਰਾ ਫਰੰਟ ਤੇ ਵਰਕ ਕੀਤਾ ਹੋਇਆ ਜੀ।
ਜੀ ਜੀ। ਅੱਛਾ, ਇਹ ਸਾਰਾ ਨਲਕੀ ਦਾ ਵਰਕ ਆ ਗਿਆ ਨਾ ਜੀ। ਜੀ ਜੀ।
ਨਾਲ ਆਊਗੀ ਚੁੰਨੀ 2.5 ਮੀਟਰ ਦੀ ਜੀ। ਆਹ ਦੇਖੋ ਸੂਟ ਦਾ ਵੀਰ ਜੀ ਬਾਜ਼ਾਰ ਦਾ ਰੇਟ 2295, 2395 ਕੋਈ ਮਤਲਬ ਨਹੀਂ, ਸਾਡੇ ਕੋਲ ਸਿਰਫ ਸਿਰਫ 995 ਸੂਟ ਮਿਲਣਾ ਜੀ, ਸਿਰਫ 995 ਦਾ ਹੀ।
ਕੀ ਬਾਤ ਹੈ। ਅੱਛਾ, ਚੁੰਨੀ ਵੀ ਮੈਂ ਦੇਖ ਲਿਆ, ਮਤਲਬ ਖੁੱਲੀ ਡੁੱਲੀ ਹੈ ਨਾ ਜੀ। ਹਾਂ, ਸਿਰਫ 995 ਚ ਕਿੰਨੇ ਕੁ ਰੰਗ ਆਣਗੇ?
ਰੰਗ ਵੀਰ ਜੀ ਚਾਰ ਆਣਗੇ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ, ਤੇ ਇਦਾਂ ਦੇ ਹੈਂਡ ਵਰਕ ਸੂਟ ਮਿਲਣਗੇ, ਕਢਾਈ ਧਾਗੇ ਦੀ ਮਿਲ ਜੂ, ਥ੍ਰੈਡ ਵਰਕ ਨੂੰ ਮਿਲ ਜੂਗਾ ਜੀ, ਨਾਲ ਵਾਈਟ ਕਢਾਈ, ਨਾਲ ਸਲਵਾਰ ਹੋਊਗੀ ਵਾਈਟ।
ਹਾਂ। ਅੱਛਾ, ਥ੍ਰੈਡ ਵਰਕ ਵੀ ਆ ਜੂਗੇ ਚ ਸਾਰੇ। ਬਿਲਕੁਲ ਜੀ।
ਆ ਦੇਖੋ, ਆ ਦੇਖੋ ਨਾਲ ਚੁੰਨੀ ਆ ਡਿਜ਼ਾਈਨਰ ਦੀ, ਆ ਦੇਖੋ
ਓਕੇ। ਅੱਛਾ, ਚੁੰਨੀ ਡਿਜ਼ਾਈਨਰ ਦੇਣੀ ਹੈ, ਸਿੰਪਲ ਕੋਈ ਨਹੀਂ ਦੇਣੀ ਨਾ ਜੀ।
ਡਿਜ਼ਾਈਨਰ ਚੁੰਨੀ ਭਾਜੀ, ਇਹਦਾ ਰੇਟ ਵੀ ਤੁਹਾਨੂੰ ਉਹੀ ਸਿਰਫ ਸਿਰਫ 995 ਜੀ। ਆਹ ਦੇਖੋ ਜੀ ਅਗਲਾ ਆਰਟੀਕਲ ਜੀ, ਪਿਓਰ ਦਾ 5 ਮੀਟਰ ਚੌਕਲੇਟ ਸ਼ਿਮਲੇ ਦਾ ਕੱਪੜਾ ਆਊਗਾ ਜੀ, ਨਾਲ ਸਾਰਾ ਹੈਂਡ ਵਰਕ ਭਾਜੀ, with thread work with hand work ਜੀ, ਨਾਲ ਆਊਗਾ ਬਾਟਮ ਵਰਕ, ਚਾਹੇ ਰੱਖੋ ਬਾਟਮ ਚਾਹੇ ਰੱਖੋ ਬਾਜੂ ਜੀ, ਨਾਲ ਆਊਗਾ ਦੁਪੱਟਾ ਵਰਕ ਜੀ।
ਉੱਤੇ ਹੈਂਡ ਵਰਕ ਆ ਗਿਆ ਭਾਜੀ। ਹਾਂ ਬਿਲਕੁਲ। ਅੱਛਾ, ਇਹ ਤਾਂ ਭਾਈ ਮੇਰੇ ਹਿਸਾਬ ਨਾਲ 2000 2200 ਦਾ ਦਿਓਗੇ।
ਭਾਜੀ 2200 ਦਾ ਲੋਕ ਦਿੰਦੇ ਨੇ ਬਾਜ਼ਾਰ 'ਚ, ਸਾਡੇ ਸੂਟ ਮਿਲਣੇ 1095 ਭਾਜੀ ਜੀ।
ਹਾਂ
ਇਹ ਤੁਹਾਨੂੰ ਸੇਲ 50% ਦੇ ਵੱਧ ਡਿਸਕਾਊਂਟ ਆਪਣੇ ਕੋਲ ਜੀ, 50% ਤੋਂ 70% ਦਾ ਡਿਸਕਾਊਂਟ ਆਪਣੇ ਕੋਲ। ਆਹ ਦੇਖੋ ਅਗਲਾ ਡਿਜ਼ਾਈਨ ਭਾਜੀ, ਆਹ ਫੁਲਕਾਰੀਆਂ ਵਾਲੇ ਡਿਜ਼ਾਈਨ ਆ ਗਏ, ਫੁਲਕਾਰੀਆਂ ਵਾਲੇ ਦੇਖੋ ਪਿਓਰ ਧਾਗੇ ਦੀ ਕਢਾਈ ਆਊਗੀ ਜੀ ਇਹ।
ਹਾਂ ਜੀ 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 ਜੀ।
ਇਹ ਪਟਿਆਲੇ ਵਾਲੇ ਸੂਟ ਨੇ ਜਿਹੜੇ, ਇਹ ਭਾਜੀ ਜਿਹੜੇ ਪਟਿਆਲੇ ਬੁਟੀਕਾਂ ਤਿਆਰ ਹੁੰਦੇ ਨੇ ਉਹ ਸੂਟ ਨੇ।
ਅੱਛਾ, ਇਹ ਭਾਈ ਚਮਕਦਾਰ ਸੂਟ ਆ ਗਏ ਨਾ ਜੀ।
ਦੇਖੋ ਨੈਕ ਤੇ with thread work with hand work, ਬਹੁਤ ਸੋਹਣੀ ਬੁਟੀਕ ਦੀ ਕਢਾਈ, ਘੇਰੇ ਤੇ ਵਰਕ, ਨਾਲ ਬਾਜੂ ਵਰਕ ਵੀਰੇ, ਨਾਲ ਆਊਗਾ ਪਹੁੰਚਾ ਵਰਕ ਵੀਰੇ।
ਅੱਛਾ, ਇਹ ਗਲੇ ਤੇ ਵੀ ਸਾਰੇ ਹੈਂਡ ਵਰਕ ਦੇ ਨਾਲ ਕੰਮ ਆ ਗਿਆ। ਹਾਂ, ਕੀ ਬਾਤ ਹੈ ਜੀ। ਓਹ ਬਿਲਕੁਲ, ਇਹ ਪਿਓਰ ਫੁਲਕਾਰੀ ਵਰਕ ਆ ਗਿਆ ਨਾ ਭਾਜੀ।
ਤੇ ਆ ਦੇਖੋ ਪਹੁੰਚਾ ਦਿਖਾਓ ਡਿਟੇਲ ਨਾਲ ਜੀ, ਪਿਓਰ ਫੁਲਕਾਰੀ ਭਾਜੀ, ਇਹ ਪੰਜਾਬ ਦਾ ਵਿਰਸਾ ਇਹ।
ਜੀ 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 ਜੀ
ਇਹ ਦੇਖੋ ਆਹ ਨਾਲ ਆਉਣੇ ਬੁਟੀਕ ਦੇ ਸੂਟ, ਨਾਲ ਚੁੰਨੀਆਂ ਵਾਲੀਆਂ ਪਿਓਰ ਦੀਆਂ।
ਜੀ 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 ਜੀ।
ਇਹ ਸੂਟ ਵੀਰੇ ਬਾਜ਼ਾਰ 'ਚ ਵਿਕਦੇ 2995, 2795, 2895।
ਮਤਲਬ ਇਹ ਜਿਹੜੇ ਫੁਲਕਾਰੀਆਂ ਵਾਲੇ ਸੂਟ ਆ ਗਏ ਨਾ ਹੈਂਡ ਵਰਕ ਨਾਲ,
ਭਾਜੀ ਇਹ ਤੈਨੂੰ ਸੂਟ ਹੀ ਦੇਣੇ 12-1200 ਦੇ ਸਿਰਫ।
12 ਮੈਂ ਉਸ ਤੋਂ ਉੱਤੇ ਤਾਂ ਵਰਕ ਕੀਤਾ।
ਭਾਜੀ ਇਹ ਸਿਰਫ ਅਸੀਂ ਸੇਲ ਮੇਲੇ ਤੁਹਾਨੂੰ ਮੈਂ ਇਹੀ ਕਹਿ ਰਿਹਾ, ਬਸ ਥੋੜੇ ਦਿਨ ਰਹਿ ਗਏ, ਜਿਹੜਾ ਬੰਦਾ ਸੇਲ ਮੇਲੇ ਦਾ ਫਾਇਦਾ ਲੈ ਗਿਆ ਲੈ ਗਿਆ, ਨਹੀਂ ਤਾਂ ਇਹ ਲੋਕਾਂ ਨੂੰ ਬਾਅਦ ਚ ਪਛਤਾਵਾ ਰਹਿਣਾ ਵੀ ਅਸੀਂ ਖਰੀਦੇ ਕਿਉਂ ਨਹੀਂ ਕੱਪੜੇ।
ਹਾਂ, ਬਿਲਕੁਲ ਜੀ, ਬਿਲਕੁਲ।
ਆਹ ਦੇਖੋ ਜੀ ਅਗਲਾ ਆਰਟੀਕਲ ਜੀ, ਮੋਰਨੀ ਵਾਲਾ ਡਿਜ਼ਾਈਨ ਜੀ।
ਅੱਛਾ, ਇਹ ਔਰਗੈਂਜ਼ਾ ਚ ਆ ਗਿਆ ਭਾਜੀ।
ਬਿਲਕੁਲ ਬਿਲਕੁਲ ਭਾਜੀ, ਇਹ ਬੁਟੀਕ ਦਾ ਡਿਜ਼ਾਈਨ ਸਪੈਸ਼ਲ ਤੁਰਿਆ ਸੀ ਨਵਾਂ।
ਹਾਂ,
ਇਹ ਤੇ ਮੋਰਨੀ ਆਉਂਦੀ ਸੂਟ ਦੇ ਦੋਨੋਂ ਸਾਈਡ ਦੇ ਪੱਲੇ ਤੇ ਜੀ।
ਬਿਲਕੁਲ ਜੀ।
ਇਹ ਦੇਖੋ ਮੋਰਨੀ ਵਾਲਾ ਡਿਜ਼ਾਈਨ ਵਿੱਚ ਦੁਪੱਟਾ ਵਰਕ, ਘੇਰੇ ਦੇਖੋ ਮੋਰਨੀ ਦਿਖਾਓ, ਨੈਕ ਤੇ ਬਹੁਤ ਸੋਹਣਾ ਕੰਮ ਕੀਤਾ ਭਾਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਨੈਕ ਤੇ ਤਾਂ ਕੀਤਾ ਹੀ ਕੀਤਾ, ਦੋ ਮੋਰਨੀਆਂ ਬਣੀਆਂ ਸਾਈਡ ਤੇ ਭਾਜੀ ਵੱਡੀਆਂ, ਸਲਵਾਰ ਤੇ ਹੀ ਵਰਕ ਆਊਗਾ, ਨਾਲ ਚੁੰਨੀ ਔਰਗੈਂਜੇ ਦੀ ਆਉਣੀ ਆ ਵੀਰੇ।
ਹਾਂ,
ਇਹ ਔਰਗੈਂਜੇ ਸੂਟ ਨਾਲ ਚੁੰਨੀ ਔਰਗੈਂਜੇ ਦੀ, ਬੁਟੀਕ ਦਾ ਸੂਟ ਜੀ ਇਹ।
ਅੱਛਾ, ਚੁੰਨੀ ਵੀ ਨਾਲ ਔਰਗੈਂਜ਼ਾ ਦੀ ਦੇਣੀ ਹੈ ਜੀ।
ਇਹ ਭਾਜੀ ਸੂਟ ਸੀਗਾ 3295 ਰੁਪਏ ਦਾ ਭਾਜੀ, ਪਰ ਸੇਲ ਮੇਲੇ ਤੈਨੂੰ ਸੂਟ ਦੇਣਾ ਸੀ 1295 ਦਾ ਵੀਰੇ।
ਜੀ ਜੀ। ਹਾਂ, ਇਹ 1295 ਰੁਪਏ ਦੇਣਾ ਭਾਜੀ।
ਭਾਜੀ ਸਿੱਧਾ ਹੀ 2000 ਰੁਪਏ ਇੱਕ ਸੂਟ ਤੇ ਲੈਸ ਆ ਸੂਟ ਦੀ, ਮਤਲਬ ਕਿ 3295 ਸੂਟ ਭਾਜੀ ਸਿਰਫ 1295 ਸੂਟ ਦੇਣਾ ਤੁਹਾਨੂੰ ਇਹ।
ਮਤਲਬ ਉਹੀ ਹੈਰਾਨ ਕਰਨ ਵਾਲੇ ਮਤਲਬ ਤੁਸੀਂ ਕੰਮ ਕਰਦੇ ਪਏ ਸਾਰੇ ਯਾਰ। ਤੇ ਭਾਜੀ ਮੈਨੂੰ ਇੱਕ ਦੱਸੋ ਯਾਰ, ਉਹ ਟੈਚੀ ਵਾਲੀ ਕੀ ਆਫਰ ਸੀਗੀ ਯਾਰ?
ਭਾਜੀ ਆਪਾਂ ਟੈਚੀ, ਸਾਡੇ ਕੋਲ ਕੋਈ ਬੰਦਾ ਕੱਪੜੇ ਇਕੱਠੇ ਖਰੀਦਦਾ ਵਾ, ਸਾਡੇ ਕੋਲ ਕੋਈ ਬੰਦਾ 5000 ਸਮਾਨ ਲਵੇ, ਉਹਨੂੰ ਆਪਾਂ ਬੈਗ ਦੇਵਾਂਗੇ, 10 10 ਮੈਂ ਛੋਟਾ ਜਿਹਾ ਦੇਵਾਂਗੇ।
ਹਾਂ,
ਜਿਹੜਾ ਕੱਪੜਾ ਬੰਦਾ ਖਰੀਦੂ 15 ਤੋਂ 20 ਰੁਪਏ ਨੂੰ, ਵੱਡਾ ਟੈਚੀ 2500 ਰੁਪਏ ਦੀ ਕੀਮਤ ਵਾਲਾ, ਇਹਦਾ ਕੋਈ ਪੈਸਾ ਲੈਣਾ ਵੀਰੇ ਆਪਾਂ
ਮਤਲਬ ਲੱਖ ਰੁਪਏ ਵਾਲਾ ਕੱਪੜਾ ਜੇ ਦੇਣਾ ਤਾਂ 30,000 ਰੁਪਏ ਚ ਦੇਣਾ, ਉਹ ਤੋਂ ਨਾਲ ਟੈਚੀ ਫ੍ਰੀ ਦੇਣਾ ਜੀ।
ਲੱਖ। ਬਿਲਕੁਲ ਬਿਲਕੁਲ, ਜੇ ਸਾਡੇ ਕੋਲ ਕੱਪੜਾ ਸੱਚੀ ਕਿਸੇ ਨੇ ਲੱਖ ਦਾ ਹੀ ਲੈਣਾ ਆ ਤਾਂ ਇਹਦੇ ਨਾਲ ਦੀ ਆਪਾਂ 4 ਤੋਂ 5 ਟੈਚੀ ਦੇਵਾਂਗੇ ਉਹਨੂੰ।
ਹਾਂ, ਅੱਛਾ, ਟੈਚੀ 4 ਤੋਂ 5 ਦੇਵਾਂਗੇ ਜੀ।
ਲਫਾਫੇ ਪਾਉਣੇ ਹੀ ਨਹੀਂ ਵੀਰੇ, ਟੈਚੀਆਂ 'ਚ ਪਾ ਕੇ ਦੇਣਾ ਅਗਲੇ ਨੂੰ, ਅਗਲਾ ਖੁਸ਼ ਜਾਵੇ।
ਵਾਹ ਜੀ ਵਾਹ।
ਦੇਖੋ ਜੀ, ਨਾਲ ਟੈਚੀ ਵੀ ਦੇਸੀ ਨਹੀਂ, ਇਹ ਟਾਇਰਾਂ ਦਾ ਟੈਚੀ ਆਊਗਾ ਬਟੋਲੀ ਵਾਲਾ ਜੀ।
ਜੀ ਜੀ। ਹਾਂ, ਅੱਛਾ, ਇਹ ਟਰਾਲੀ ਟੈਚੀ ਆ ਗਿਆ ਨਾ 2500 ਰੁਪਏ ਵਾਲਾ।
ਤੇ ਜਿਹੜੇ ਲੋਕਾਂ ਨੇ ਐਨਆਰਆਈ ਨੇ ਬਾਹਰ ਮੁੜਨਾ, ਟੈਚੀ ਆਪਣਾ ਨਵਾਂ ਨਾ ਲਿਆ ਬਾਜ਼ਾਰੋਂ, ਸਾਡੇ ਕੋਲ ਲੈ ਕੇ ਚੱਲ ਜਿਓ।
ਵਾਹ ਜੀ।
ਆ ਲਓ ਜੀ, ਜਿਹਨੂੰ ਕਹਿੰਦੇ ਆ ਗਲਾਸ ਔਰਗੈਂਜਾ ਜੀ।
ਓਕੇ।
ਗਲਾਸ ਔਰਗੈਂਜਾ ਦਾ ਸੂਟ ਬਾਜ਼ਾਰ 'ਚ ਭਾਜੀ 3295 ਘੱਟ ਕੋਈ ਨਹੀਂ ਵੇਚਦਾ ਨਾ।
ਹਾਂ ਹਾਂ ਹਾਂ,
ਉੱਤੋਂ ਸਲਵਾਰ ਵਰਕ ਹੋਵੇ ਤਾਂ ਜਮੇ ਨਹੀਂ ਦਿੰਦਾ, ਚੁੰਨੀ ਵਰਕ ਹੋਵੇ ਤਾਂ ਜਮੇ ਨਹੀਂ ਦਿੰਦਾ।
ਬਿਲਕੁਲ ਜੀ।
ਡਿਜ਼ਾਈਨ ਆਵੇ ਬੁਟੀਕ ਵਾਲਾ ਤੇ ਰੇਟ ਬਾਜ਼ਾਰ ਦਾ ਹੋਵੇ 3295, ਤੇ ਮਾਣੇ ਦੀ ਹੱਟੀ ਤੇ ਲੱਗੀ ਉਹ ਸੇਲ ਤੇ ਭਾਜੀ 1295, 2000 ਰੁਪਏ ਸੂਟ ਦਾ ਡਿਸਕਾਊਂਟ ਲਾਇਆ ਵੀਰੇ, 2000 ਰੁਪਏ ਡਿਸਕਾਊਂਟ ਭਾਜੀ।
ਹਾਂ, 3295। ਤੇ ਆਪਾਂ ਕਿੰਨੇ ਦਾ ਦੇਣਾ ਜੀ? ਆਪਾਂ ਇਹ ਵੀ 1295 ਦੇ ਦੇਣਾ। ਇਹ ਚ ਭਾਜੀ ਕਿੰਨੇ ਕੁ ਰੰਗ ਕਿੰਨੇ ਕੁ ਆ ਜਾਂਦੇ ਜੀ?
ਰੰਗ ਇਹ ਚਾਣਗੇ 10 ਤੋਂ 12।
ਹਾਂ,
ਤੇ ਆਹ ਦੇਖੋ ਭਾਜੀ ਅਗਲਾ ਡਿਜ਼ਾਈਨ, ਮੋਰਨੀ ਦੇ ਪਕੜੀਆਂ ਨੇ ਹੋਰ ਦਿਖਾਉਂਦੇ ਆ।
ਓਕੇ।
ਇਹ ਤੁਹਾਨੂੰ ਆਪਾਂ 1295 ਨਹੀਂ ਦੇਣਾ ਭਾਜੀ, ਇਹ ਤੁਹਾਨੂੰ ਦੇਣਾ ਮੋਰਨੀ ਵਾਲਾ ਡਿਜ਼ਾਈਨ ਆਪਾਂ 5 ਮੀਟਰ ਆਲ ਓਵਰ, ਉੱਤੇ ਹੈਂਡ ਦਾ ਕੰਮ ਆ, ਘੇਰੇ ਤੇ ਗਲੇ ਤੇ ਕੰਮ ਕੀਤਾ ਹੋਇਆ, ਸਾਰਾ ਭਰਿਆ ਹੋਇਆ ਸੂਟ ਆ।
ਅੱਛਾ, ਓਕੇ, ਸਾਰਾ ਭਰਿਆ ਹੋਇਆ ਸੂਟ ਆ ਗਿਆ।
ਨਾਲ ਹੀ ਚਾਹੇ ਚੱਕੋ ਸਲਵਾਰ ਤੇ ਕਢਾਈ, ਚਾਹੇ ਰੱਖੋ ਬਾਜੂ ਤੇ, ਸਾਰਾ ਹੈਂਡ ਵਰਕ ਦਿਖਾਇਓ ਘੇਰਾ ਕੋਈ ਦੁਬਾਰਾ ਫੇਰ।
ਜੀ ਜੀ ਜੀ। ਮੈਂ ਉਹੀ ਦੇਖਦਾ ਪਿਆ, ਸਾਰਾ ਹੈਂਡ ਵਰਕ ਨਾਲ ਮੜਿਆ ਪਿਆ ਜੀ।
ਨਾਲ ਭਾਜੀ ਚੁੰਨੀ ਤੇ ਵੀ ਮੋਰਨੀ ਆਣਗੀਆਂ। ਇਹ ਸੂਟ ਬਾਜ਼ਾਰ 'ਚ ਭਾਜੀ ਵਿਕਦਾ ਸੀ 2895 ਰੁਪਏ, ਅਸੀਂ ਤੁਹਾਨੂੰ ਸੂਟ ਦੇਣਾ ਸਿਰਫ ਸਿਰਫ 1095 ਭਾਜੀ।
ਬਿਲਕੁਲ। ਹਾਂ, ਮਤਲਬ 1295 ਵੀ ਨਹੀਂ ਲੈਣੇ ਅਸੀਂ ਜੀ।
ਨਾ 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 ਭਾਜੀ, 1800 ਰੁਪਏ ਸੂਟ ਦਾ ਲੈਸ ਚੱਲ ਪਈ ਆ।
ਵਾਹ ਜੀ ਜੀ।
ਆਹ ਦੇਖੋ ਭਾਜੀ ਅਗਲਾ ਆਰਟੀਕਲ ਜੀ। ਇਹ ਅਸੀਂ ਸੂਟ ਦੇਖਿਆ ਬਾਜ਼ਾਰ, ਲੋਕੀ ਵੀਡੀਓ ਪਾ ਕੇ ਵੇਚਦੇ ਨੇ 3-3 4-4 ਹਜ਼ਾਰ ਸੂਟ ਜੀ।
ਅੱਛਾ, ਇਹ ਵੀ ਨੈਕ ਦੇ ਵਿੱਚ ਹੈਂਡ ਵਰਕ ਆ ਗਿਆ ਸਾਰਾ, ਤੇ ਨਾਲ ਘੇਰੇ ਤੇ ਵੀ ਹੈਂਡ ਵਰਕ ਆ ਗਿਆ ਨਾ ਭਾਜੀ।
ਭਾਜੀ ਵੀ ਨੈਕ ਦਾ ਸੂਟ, ਘੇਰੇ ਤੇ ਹੈਂਡ ਵਾਲਾ ਸੂਟ ਆ ਜੀ।
ਹਾਂ ਹਾਂ।
ਆਹ ਡਿਜ਼ਾਈਨ ਆ ਬੁਟੀਕ ਦਾ, ਦਿਖਾ ਦਿਓ ਡਿਜ਼ਾਈਨ ਧਿਆਨ ਨਾਲ ਜੀ।
ਜੀ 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 ਜੀ।
ਇਹ ਸਲਵਾਰ ਇਹਨਾਂ ਭਾਈ ਤੈਨੂੰ ਮਿਲਣਗੇ 4।
ਹਾਂ
ਇਹ ਭਾਜੀ ਆਪਾਂ ਕੋਈ 3000 ਦੇਣਾ, ਕੋਈ ਦੇਣਾ 4000 ਦਾ ਸੂਟ ਦੇਣਾ ਆਪਾਂ ਸਿਰਫ ਸਿਰਫ 1200 ਤੇ 50 ਰੁਪਈਏ ਦਾ ਭਾਜੀ।
ਹਾਂ, 1250 ਰੁਪਏ ਦਾ, ਮਤਲਬ ਜਿਹੜੇ ਲੋਕੀ 3-3 ਹਜ਼ਾਰ ਦੇ ਵੇਚਦੇ, 1250 ਦੇਣਾ।
ਭਾਜੀ 2000 2200 ਲੈਸ ਦੇਣੀ ਸੂਟ ਦੇ ਅਸੀਂ, ਲੋਕੀ ਵੇਚਦੇ 3500 ਦੇ, ਕਹਿੰਦੇ ਨੇ 3503 ਚੱਕ ਲਾ ਵੀਰੇ।
ਕੀ ਬਾਤ ਹੈ ਜੀ, ਵਾਹ ਜੀ ਵਾਹ।
ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, ਰੰਗੋਲੀ ਆ ਗਈ, ਹੋਲੀ ਸੂਟ ਆ ਗਿਆ ਰੰਗੋਲੀ।
ਜੀ ਜੀ। ਰੰਗੋਲੀ, ਬਿਲਕੁਲ।
ਆਹ ਦੇਖੋ ਜੀ, ਦੇਖੋ ਉੱਤੇ ਆਏ ਨੇ ਹਾਥੀਆਂ ਦਾ ਕੰਮ ਕੱਢਿਆ, ਹੈਂਡ ਸਾਰਾ ਜੀ।
ਅੱਛਾ, ਮਤਲਬ ਮੋਰਨੀਆਂ ਤੋਂ ਹਾਥੀਆਂ ਦਾ ਵਰਕ ਆ ਗਿਆ ਹੁਣ।
ਭਾਜੀ, ਮੋਰਨੀਆਂ ਤੋਂ ਹਾਥੀ, ਪੂਰੀ ਜੰਗਲ ਬੁੱਕ ਰੈਡੀ ਕੀਤੀ ਆਪਾਂ। ਆਹ ਦੇਖੋ, ਨਾਲ ਆਊਗੀ ਸਲਵਾਰ ਵਰਕ, ਆਹ ਆਊਗਾ ਡਿਜ਼ਾਈਨ ਫੋਟੋ ਵਾਲਾ ਜੀ।
ਕੀ ਬਾਤ ਹੈ ਜੀ। ਹਾਂ ਜੀ ਜੀ ਜੀ।
ਇਹ ਸੂਟ ਵੀਰੇ ਬਾਜ਼ਾਰ 'ਚ ਵਿਕਦਾ ਸੀ 3995 ਰੁਪਏ, ਪਰ ਆਪਾਂ ਸੇਲ ਮੇਲੇ ਵਿੱਚ ਸੂਟ ਆਪਾਂ ਦੇਣਾ ਸਿਰਫ ਸਿਰਫ 1695।
ਓਕੇ। 1695 ਭਾਜੀ, ਤੇ ਮੈਂ ਦੇਖਦਾ ਪਿਆ ਨਾਰਮਲ ਨਾਲੋਂ ਜ਼ਿਆਦਾ ਮਤਲਬ ਹੈਵੀ ਹੈਂਡ ਵਰਕ ਹੈ ਨਾ, ਸਾਰਾ ਜਗਮਗ ਕਰਦਾ ਹੋਇਆ ਜੀ।
ਭਾਜੀ, ਇਹ ਸਾਰਾ ਪਿਓਰ ਹੈਂਡਵਰਕ ਕੀਤਾ ਹੋਇਆ, ਇੱਥੇ ਕੋਈ ਮਸ਼ੀਨੀ ਕੰਮ ਨਹੀਂ ਕੀਤਾ ਹੋਇਆ।
ਜੀ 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 ਜੀ। ਹਾਂ,
ਸਲਵਾਰਾਂ ਕਢਾਈਆਂ ਨੇ, ਚੁੰਨੀਆਂ ਫੈਂਸੀ ਨੇ। ਇਹ ਭਾਜੀ 3950 ਦੇ ਸੂਟ ਤੁਹਾਨੂੰ ਦੇਣੇ ਆ ਆਪਾਂ ਸਿਰਫ ਸਿਰਫ ਜੀ 1695 ਰੁਪਏ ਭਾਜੀ।
ਬਿਲਕੁਲ ਜੀ।
ਆਹ ਦੇਖੋ ਜੀ, ਪਿਓਰ ਮਸ਼ੀਨ ਦੇ ਸੂਟ ਜੀ। ਇਹ ਭਾਜੀ ਮੋਰਨੀ ਵਾਲਾ ਡਿਜ਼ਾਈਨ ਵੀ ਆ ਗਏ ਆਪਣੇ ਕੋਲ, ਸਲਵਾਰਾਂ ਕੱਢੀਆਂ, ਨਾਲ ਨਾਲ ਚੁੰਨੀਆਂ ਫੈਂਸੀ।
ਬਿਲਕੁਲ ਜੀ।
ਇਹ ਸੂਟ ਵੀਰੇ ਬਾਜ਼ਾਰ ਜਿੰਨਾ ਮਰਜ਼ੀ ਵਿਕੇ, ਕੋਈ ਵਿਕੇ 3000, ਕੋਈ 2500 ਦਾ।
ਜੀ ਜੀ ਜੀ। ਬਿਲਕੁਲ।
ਸਾਡੇ ਕੋਲ ਸੂਟ ਮਿਲਣਾ 1250 ਰੁਪਏ ਦਾ ਭਾਜੀ।
1250 ਰੁਪਏ ਦਾ।
ਭਾਜੀ, ਰੰਗ ਵਾਈਟ, ਬਲੈਕ, ਸਕਿਨ ਰੰਗ ਆਉਣਗੇ, ਲਾਣ ਕੋਲ ਲਵੰਡਰ ਰੰਗ ਵੀ ਜੀ। ਰੰਗ ਚ ਆਉਣਗੇ 10 ਤੋਂ 12।
ਬਿਲਕੁਲ, ਮਤਲਬ ਰੰਗ ਸਾਰੇ ਇੱਕ ਤੋਂ ਇੱਕ ਆਣਗੇ ਨਾ ਜੀ।
ਆਹ ਦੇਖੋ ਭਾਜੀ, ਔਰਗੈਂਜਾ ਸੂਟ ਵਿਦ ਪੇਂਟ ਵਰਕ ਜੀ, ਵਿਦ ਲਾਈਨਿੰਗ ਭਾਜੀ।
ਜੀ ਜੀ। ਅੱਛਾ, ਗਲੇ ਤੇ ਵੀ ਮਤਲਬ ਇਹ ਸੋਫਿਸਟੀਕੇਟਡ ਪੀਸ ਦਾ ਵਰਕ ਆ ਗਿਆ।
ਭਾਜੀ, ਲੋਕਾਂ ਦਾ ਸੂਟ 5 ਮੀਟਰ ਨਹੀਂ ਨਿਕਲਦਾ, ਸਾਡਾ ਸੂਟ 7.5 ਮੀਟਰ ਹੋਊਗਾ ਜੀ।
ਹਾਂ, 7.5 ਮੀਟਰ,
2.5 ਮੀਟਰ ਦੀ ਸ਼ਰਟ ਆਊਗੀ, 5 ਮੀਟਰ ਬਾਟਮ ਜੀ। ਇਹ ਸੂਟ ਦੀ ਲਾਈਨਿੰਗ ਵਿੱਚੋਂ ਹੀ ਨਿਕਲਣੀ ਆ ਭਾਜੀ।
ਕੀ ਬਾਤ ਹੈ। ਅੱਛਾ, ਲਾਈਨਿੰਗ ਤੇ ਪੈਸੇ ਲਾਉਣ ਦੀ ਲੋੜ ਨਹੀਂ ਗੀ।
ਨਾ ਨਾ, ਕੋਈ ਲੋੜ ਨਹੀਂ ਪੈ ਨਾ ਚੁੰਨੀ ਆਊਗੀ ਭਾਜੀ ਪੇਂਟ ਵਾਲੀ। ਇਹ ਸੂਟ ਦੇ ਲਾਈਨਿੰਗ ਦੇ ਪੈਸੇ ਕਾਹਦੇ ਬਚਾਉਣੇ ਆ ਆਪਾਂ?
ਬਿਲਕੁਲ ਜੀ। ਹਾਂ
ਸੂਟ ਭਾਜੀ ਵਿਕਦਾ 3500 ਦਾ, ਅਸੀਂ ਦਵਾਂਗੇ 1600 ਦਾ। ਇਸ ਤੋਂ ਬਿਨਾਂ ਇਦਾਂ ਦੇ ਹੈਵੀ ਹੈਵੀ ਔਰਗੈਂਜੇ ਦੇ ਸੂਟ ਭਾਜੀ, ਇਹ ਵੀ ਤੁਹਾਨੂੰ ਬਾਜ਼ਾਰ 'ਚ ਜਾ ਕੇ ਮਿਲਣਾ 35 ਮਿਲਣਾ, ਤੁਹਾਨੂੰ ਮਿਲਣਾ 1500, 1600 ਭਾਜੀ।
ਹਾਂ, ਮਤਲਬ ਤਕਰੀਬਨ ਤਕਰੀਬਨ ਅਸੀਂ 70% ਲੋਕਾਂ ਦੇ ਪੈਸੇ ਬਚਾ ਦਿੰਦੇ ਆ ਨਾ ਜੀ।
ਭਾਜੀ ਹਾਂਜੀ ਬਿਲਕੁਲ, ਬਾਜ਼ਾਰ ਨਾਲੋਂ 70%, ਸਾਡੀ ਦੁਕਾਨ ਤੇ MRP ਦਾ 50% ਆਫ ਜੀ।
ਹਾਂ ਹਾਂ, ਕੀ ਬਾਤ ਹੈ।
ਹਰ ਸੂਟ ਤੇ 50% ਘੱਟੋ ਘੱਟ, ਕਈਆਂ ਤੇ 60 ਤੱਕ 70% ਲੈਸ ਵੀ ਹੈ ਜੀ। ਆਹ ਮੋਰਨੀ ਦਾ ਸੂਟ ਬਾਜ਼ਾਰ 'ਚ ਖਤਮ ਹੋ ਚੁੱਕੇ ਨੇ, ਆਪਣੇ ਕੋਲ 10 ਤੋਂ 12 ਰੰਗ ਆਣਗੇ ਭਾਜੀ।
ਜੀ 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 ਜੀ। ਓਕੇ। ਮੈਂ ਇੱਕ ਹੋਰ ਚੀਜ਼ ਦੇਖੀ ਹੈ, ਚਾਹੇ ਨਵਾਂ ਕੱਪੜਾ ਕੋਈ ਆਇਆ ਹੋਵੇ ਮਾਰਕੀਟ 'ਚ, ਆਪਾਂ ਉੱਤੇ ਵੀ ਲੈਸ ਦਿੰਦੇ ਪਏ ਨਾ ਜੀ।
ਹਰ ਚੀਜ਼ ਭਾਜੀ, ਹਰ ਚੀਜ਼ ਲੈਸ। ਇਦਾਂ ਦੇ ਬੁਟੀਕ ਵਾਲੇ ਸੂਟ ਵੀ ਆ ਚੁੱਕੇ ਆ ਭਾਜੀ ਆਪਣੇ ਕੋਲ, ਜਿਹਨੂੰ ਆਪਾਂ ਕਹਿੰਦੇ ਸੋਲੋ ਡਿਜ਼ਾਈਨ ਜੀ, ਸਿੰਗਲ ਸਿੰਗਲ ਪੀਸ ਭਾਜੀ।
ਬਿਲਕੁਲ, ਸੋਲੋ ਡਿਜ਼ਾਈਨ ਆ ਗਏ। ਬਿਲਕੁਲ, ਇੱਕ ਇਹਦੇ ਨਾਲ ਦਾ ਕਿਸੇ ਨੇ ਪਾਇਆ ਨਹੀਂ ਹੋਊਗਾ।
ਤੁਹਾਡਾ ਸੂਟ ਤੁਹਾਡੇ ਕੋਲੇ। ਨਾ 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 ਵੀਰੇ, ਇਹ ਵੀ ਤੁਹਾਨੂੰ ਸੂਟ ਮਿਲਣਗੇ ਉਹੀ 1000, 1200, 1300 ਰੇਂਜ ਬਸ।
ਜੀ ਜੀ। ਕੀ ਬਾਤ ਹੈ ਜੀ।
ਕੋਈ ਭਾਜੀ ਸੂਟ 2500 ਦਾ ਪੱਕੇ ਸੂਟ ਲਾਉਂਦੇ ਹੀ ਨਹੀਂ। ਜਿੰਨੇ ਤੁਸੀਂ ਇੱਕ ਸੂਟ ਸੋਚ ਕੇ ਆਉਂਗੇ, ਉਹਨੇ ਤੁਹਾਨੂੰ ਸੂਟ ਦੇ ਕੇ ਤੋਰਾਂਗੇ 2 ਜਾਂ 3 ਜੀ।
ਹਾਂ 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 ਹਾਂ, ਕੀ ਬਾਤ ਹੈ ਜੀ।
ਬਾਕੀ ਇਦਾਂ ਦੇ ਹਜ਼ਾਰਾਂ ਡਿਜ਼ਾਈਨ ਹੋਰ ਲੈਣ ਲਈ ਜਲਦੀ ਜਲਦੀ ਵਿਜ਼ਿਟ ਕਰੋ ਮਾਣੇ ਦੀ ਹੱਟੀ, ਮਾਛੀਵਾੜਾ, ਨੇੜੇ ਸਰਕਾਰੀ ਹਸਪਤਾਲ, ਬੱਸ ਸਟੈਂਡ ਰੋਡ, ਮਾਣੇ ਦੀ ਹੱਟੀ, ਮਾਛੀਵਾੜਾ। ਮੋਬਾਈਲ ਨੰਬਰ ਨੋਟ ਕਰ ਲਓ, 81465 12700, 81465 12700।